ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਖੰਨਾ ਵਿੱਚ ਵਿਸ਼ਾਲ ਮੁਫਤ ਮੈਡੀਕਲ ਕੈਂਪ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਮੁੱਖ ਮਹਿਮਾਨ ਹੋਣਗੇ। ਸ਼ਹਿਰ ਇੱਕ ਵਾਰ ਫੇਰ ਮਨੁੱਖੀ ਸੇਵਾ ਦੀ ਇੱਕ ਮਿਸਾਲ ਕਾਇਮ ਕਰਨ ਜਾ ਰਿਹਾ ਹੈ। ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 5 ਜੁਲਾਈ ਨੂੰ ਇੱਕ ਵਿਸ਼ਾਲ ਮੁਫਤ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪ ਰਾਮਗੜ੍ਹੀਆ ਭਵਨ, ਜੀਟੀ ਰੋਡ, ਖੰਨਾ ਵਿਖੇ ਲਗਾਇਆ ਜਾਵੇਗਾ, ਜਿਸ ਦਾ ਆਯੋਜਨ ਕਮਲਜੀਤ ਸਿੰਘ ਕਮਲ ਕਰ ਰਹੇ ਹਨ। ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ।
ਸਵਰਗਵਾਸੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ, ਜੋ ਕਿ ਜਗਬਾਣੀ ਪੰਜਾਬ ਕੇਸਰੀ ਦੇ ਮੈਨੇਜਿੰਗ ਡਾਇਰੈਕਟਰ ਵਿਜੇ ਚੋਪੜਾ ਜੀ ਦੇ ਧਰਮ ਸੁਪਤਨੀ ਸਨ, ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਜਿਹੜਾ ਆਏ ਸਾਲ ਦੀ ਤਰ੍ਹਾਂ ਖੰਨਾ ਵਿਖੇ ਜੋ ਮੈਡੀਕਲ ਕੈਂਪ ਲਗਾਇਆ ਜਾਂਦਾ, ਉਸੇ ਲੜੀ ਦੇ ਤਹਿਤ ਇਹ ਨੌਵਾਂ ਮੈਡੀਕਲ ਕੈਂਪ ਹੈ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ, ਜੋ ਕਿ 5 ਜੁਲਾਈ 2025 ਦਿਨ ਸ਼ਨੀਵਾਰ ਨੂੰ ਖੰਨਾ ਵਿਖੇ ਰਾਮਗੜ੍ਹੀਆ ਭਵਨ ਭੱਟੀਆਂ ਵਿਖੇ ਜੀਟੀ ਰੋਡ ਦੇ ਉੱਤੇ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਇਹ ਕੈਂਪ ਲੱਗਣਾ ਹੈ। ਇਹਦੇ 'ਚ ਫੋਰਟਿਸ ਜਿਹੜਾ ਹਸਪੀਟਲ ਹੈ ਲੁਧਿਆਣਾ ਵਾਲਾ, ਉਹਦੇ ਜਿਹੜੇ ਆਲਾ ਡਾਕਟਰ ਸਾਹਿਬਾਨ ਨੇ, ਉਹਨਾਂ ਦੀ ਜਿਹੜੀ ਟੀਮ ਹੈ ਉਹ ਪਹੁੰਚ ਰਹੀ ਹੈ ਤੇ ਜਿਹਦੇ ਵਿੱਚ ਆਰਥੋਪੈਡਿਕਸ ਦੇ ਨਾਲ, ਕਾਰਡੀਓਲੋਜੀ ਦੇ ਨਾਲ ਤੇ ਉਸ ਤੋਂ ਬਾਅਦ 'ਚੋਂ ਬੈਰੀਐਟ੍ਰਿਕ ਸਰਜਰੀ ਦੇ ਨਾਲ, ਉਸ ਤੋਂ ਬਾਅਦ 'ਚੋਂ ਹੈੱਡ ਐਂਡ ਨੈਕ the surgery ਦੇ ਨਾਲ, ਇੰਟਰਨਲ ਮੈਡੀਸਨ ਦੇ ਨਾਲ ਸੰਬੰਧਿਤ ਜਿਹੜੇ ਡਾਕਟਰ ਸਾਹਿਬਾਨ ਦਾ ਜਿਹੜਾ ਪੈਨਲ ਆ, ਉਹ ਉੱਥੇ ਪਹੁੰਚ ਰਹੇ ਆ। ਇਸ ਦੇ ਨਾਲ ਨਾਲ ਧਾਰਮਿਕ ਸ਼ਖਸੀਅਤਾਂ ਦੇ ਵਿੱਚੋਂ ਸਾਡੇ ਜਿਹੜੇ ਖੰਨੇ ਦੇ ਤੇ ਨਾਲ ਆਸ-ਪਾਸ ਦੇ ਜਿਹੜੇ ਮੰਨੇ ਪਰਮੰਨੇ ਪ੍ਰਸਿੱਧ ਧਾਰਮਿਕ ਸਾਡੇ ਜਗਤ ਦੇ ਜਿਹੜੇ ਚਿਹਰੇ ਨੇ, ਉਹ ਵੀ ਆਸ਼ੀਰਵਾਦ ਦੇਣ ਲਈ ਉੱਥੇ ਪਹੁੰਚ ਰਹੇ ਨੇ। ਲੋਕਲ ਡਾਕਟਰ ਸਾਹਿਬਾਨ ਦੀ ਜੋ ਟੀਮ ਹੈ, ਜਿਹਦੇ ਵਿੱਚ ਸਕਿਨ ਦੇ ਡਾਕਟਰ ਨੇ ਸਾਡੇ ਲੋਕਲ, ਮੈਗਨੈਟਿਕ ਥੈਰੇਪੀ ਦੇ ਡਾਕਟਰ ਨੇ ਲੋਕਲ, ਇੱਦਾਂ ਹੀ ਕਰਕੇ ਡੈਂਟਿਸਟ ਡਾਕਟਰ ਨੇ ਸਾਡੇ ਉਰੇ ਲੋਕਲ, ਆਯੁਰਵੈਦਿਕ ਦੇ ਡਾਕਟਰ ਨੇ ਤੇ ਨਾਲ ਜਿਹੜਾ ਮੈਡੀਕਲ ਦੇ ਨਾਲ ਸੰਬੰਧਿਤ ਜਿਹੜੇ ਡਾਕਟਰ ਨੇ ਸਾਡੇ ਲੋਕਲ, ਉਹ ਵੀ ਉਸ ਕੈਂਪ ਦੇ ਵਿੱਚ ਪਹੁੰਚ ਰਹੇ ਨੇ। ਉੱਥੇ ਜਿਹੜੇ ਬੱਚੇ ਫਿਜ਼ੀਕਲੀ ਡਿਸੇਬਲਡ ਨੇ, ਉਹਨਾਂ ਨੂੰ ਉੱਥੇ ਟਰਾਈਸਾਈਕਲ ਦਿੱਤੇ ਜਾਣਗੇ ਫ੍ਰੀ ਦੇ ਵਿੱਚ, ਔਰ ਜਿਹੜੇ 80% ਤੋਂ ਵੱਧ ਡਿਸੇਬਲਡ ਨੇ, ਉਹਨਾਂ ਨੂੰ ਇਲੈਕਟ੍ਰਿਕ ਟਰਾਈਸਾਈਕਲ ਵੀ ਦਿੱਤੇ ਜਾਣਗੇ। ਇਸ ਦੇ ਨਾਲ ਨਾਲ ਕਿਸੇ ਨੂੰ ਉੱਥੇ ਵੈਸੇ ਕੋਈ ਸਟਿਕ ਚਾਹੀਦੀ ਹੈ, ਕੋਈ ਚੱਲਣ ਨੂੰ ਕੋਈ ਵਾਕਰ ਚਾਹੀਦਾ, ਉਹ ਵੀ ਮਤਲਬ ਕਿ ਫ੍ਰੀ ਆਫ ਕਾਸਟ ਮੁਫਤ ਦੇ ਵਿੱਚ ਪ੍ਰੋਵਾਈਡ ਕਰਾਇਆ ਜਾਊਗਾ। ਅਤੇ ਇੱਕ ਹੋਰ ਗੱਲ ਕਿ ਜਿਹੜਾ ਸ਼ੰਕਰਾ ਆਈ ਹੋਸਪਿਟਲ ਹੈ ਲੁਧਿਆਣਾ ਵੱਲੋਂ, ਉੱਥੇ ਜਿਹੜਾ ਮੁਫਤ ਅੱਖਾਂ ਦਾ ਜਿਹੜਾ ਚੈੱਕਅਪ ਕੈਂਪ ਵੀ ਲਗਾਇਆ ਜਾਊਗਾ, ਨਾਲ ਲੈਂਸ ਵੀ ਪਾਏ ਜਾਣਗੇ। ਸੋ ਇਹ ਚੰਗਾ ਉਪਰਾਲਾ ਹੈ। ਆਏ ਸਾਲ ਦੀ ਤਰ੍ਹਾਂ ਸਾਡੇ ਖੰਨੇ ਤੋਂ ਸਾਡੇ ਭਰਾ ਨੇ ਕਮਲਜੀਤ ਸਿੰਘ ਜੀ ਕਮਲ, ਉਹਨਾਂ ਦੇ ਧਰਮ ਸੁਪਤਨੀ ਸਾਡੀ ਭੈਣ ਸੁਖਵਿੰਦਰ ਕੌਰ, ਇਹ ਇਹਨਾਂ ਦੇ ਉਪਰਾਲੇ ਸਦਕਾ ਇਹ ਜਿਹੜਾ ਕੈਂਪ ਹੈ ਆਏ ਸਾਲ ਲਗਾਇਆ ਜਾਂਦਾ ਔਰ ਇਹ ਨੌਵਾਂ ਕੈਂਪ ਹੈ ਜਿਹੜਾ ਕਿ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਕੈਂਪ ਦਾ ਉੱਥੇ ਪਹੁੰਚ ਕੇ ਲਾਹਾ ਲੈਣਾ ਚਾਹੀਦਾ। ਜਿਹੜੇ ਬੰਦੇ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਨੇ, ਉਹ ਬੇਸ਼ੱਕ ਇਹ ਜਿਹੜੇ ਦਿੱਤੇ ਗਏ ਨੰਬਰ ਨੇ, ਕਮਲਜੀਤ ਸਿੰਘ ਕਮਲ ਜੀ ਨਾਲ ਜਾਂ ਭੈਣ ਸੁਖਵਿੰਦਰ ਕੌਰ ਜੀ ਉਹਨਾਂ ਨਾਲ ਸੰਪਰਕ ਵੀ ਕਰ ਸਕਦੇ ਨੇ। ਸੋ ਬਹੁਤ ਬਹੁਤ ਧੰਨਵਾਦ ਸਾਰੀ ਅੱਜ ਮੀਡੀਆ, ਅੱਜ ਪ੍ਰੈਸ ਲੋਕਲ ਤੇ ਪਲੱਸ ਪੰਜਾਬ ਦੀ ਪ੍ਰੈਸ ਜੋ ਤੁਸੀਂ ਉਰੇ ਪਹੁੰਚੇ ਹੋ। ਮੈਂ ਤੁਹਾਡਾ ਵੀ ਅੱਜ ਉਰੇ ਪਹੁੰਚਣ ਤੇ ਧੰਨਵਾਦ ਕਰਦਾ, ਜਿਹੜਾ ਤੁਸੀਂ ਇਹ ਮੈਸੇਜ ਹੈ ਇਹ ਲੋਕਾਂ ਤੱਕ ਪਹੁੰਚਾਉਂਦੇ। Thank you.